ਪੰਜਾਬੀ ਇੰਡਸਟਰੀ ਦਾ ਚਰਚਿਤ ਨਾਮ karamjit anmol ਸਿਆਸੀ ਪਾਰੀ ਖੇਡਣ ਜਾ ਰਹੇ ਨੇ। ਆਮ ਆਦਮੀ ਪਾਰਟੀ ਵੱਲੋਂ karamjit anmol ਨੂੰ ਫਰੀਦਕੋਟ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਉੱਥੇ ਹੀ ਇਸ ਐਲਾਨ ਮਗਰੋਂ karamjit anmol ਦਾ ਪਹਿਲਾ ਬਿਆਨ ਸਾਹਮਣੇ ਆਇਆ, ਜਿਸ ਦੀ ਚਰਚਾ ਚਾਰੇ ਪਾਸੇ ਹੋਣ ਲੱਗੀ। ਦੱਸਿਆ ਜਾ ਰਿਹਾ ਹੈ ਕਿ karamjit anmol ਪਹਿਲਾਂ ਸੰਗਰੂਰ ਤੋਂ ਚੋਣ ਲੜਨ ਜਾ ਰਹੇ ਸਨ, ਪਰ ਅੱਜ ਉਹਨਾਂ ਨੂੰ ਫਰੀਦਕੋਟ ਤੋਂ ਉਮੀਦਵਾਰ ਐਲਾਨਿਆ ਗਿਆ ਹੈ। karamjit anmol ਨੇ ਕਿਹਾ ਕਿ ਮੈਨੂੰ ਇਹ ਤਾਂ ਪਤਾ ਸੀ ਕਿ ਮੇਰਾ ਨਾਮ ਆਉਣਾ ਹੈ, ਪਰ ਫਰੀਦਕੋਟ ਤੋਂ ਆਵੇਗਾ ਇਸ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਸੀ। ਇਸ ਦੌਰਾਨ karamjit anmol ਨੇ ਬਿੰਨੂ ਢਿੱਲੋਂ ਦੇ ਸਿਆਸਤ ਆਉਣ ਵੱਲ ਵੀ ਇਸ਼ਾਰਾ ਕੀਤਾ। ਦਰਅਸਲ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਤੇ ਬਿੰਨੂ ਢਿੱਲੋਂ ਅਕਸਰ ਹੀ ਸੀਐਮ ਮਾਨ ਨਾਲ ਇਕੱਠਿਆਂ ਨਜ਼ਰ ਆਉਂਦੇ ਹੋ, ਕੀ ਆਉਣ ਵਾਲੇ ਸਮੇਂ ਵਿੱਚ ਢਿੱਲੋਂ ਵੀ ਚੋਣਾਂ ਵਿੱਚ ਆ ਸਕਦੇ ਨੇ? ਇਸ ਤੇ karamjit anmol ਨੇ ਕਿਹਾ, ਬਿਲਕੁਲ ਆ ਸਕਦੇ ਨੇ। ਇਸ ਦਾ ਸਾਫ਼ ਮਤਲਬ ਹੈ ਕਿ ਪੰਜਾਬੀ ਇੰਡਸਟਰੀ ਦਾ ਇੱਕ ਹੋਰ ਹੀਰਾ ਸਿਆਸੀ ਪਾਰੀ ਖੇਡਣ ਨੂੰ ਤਿਆਰ ਹੈ। ਤੁਸੀਂ karamjit anmol ਦੇ ਇਸ ਫੈਸਲੇ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਐਂਡ ਨਾਲ ਹੀ ਅਜਿਹੀਆਂ ਹੋਰ ਅਪਡੇਟਸ ਲੈਣ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।